ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਅੰਦਰ ਪੈਂਦੀ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਪਿੰਡ ਰੜੇਵਾਲੀ ਦੇ ਨੌਜਵਾਨ ਦੀ ਸੜਕੀ ਹਾਦਸੇ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ, ਪਰ ਮ੍ਰਿਤਕ ਨੌਜਵਾਨ ਦੇ ਪਰਿਵਾਰ ਵੱਲੋਂ ਪਿੰਡ ਦੇ ਹੀ ਕੁਝ ਵਿਅਕਤੀਆਂ ਉੱਪਰ ਨੌਜਵਾਨ ਦੇ ਕਤਲ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਮ੍ਰਿਤਕ ਦੀ ਪਤਨੀ, ਪਿਤਾ ਤੇ ਭਰਾ ਨੇ ਦੱਸਿਆ ਕਿ ਮਲਕੀਤ ਸਿੰਘ, ਜੋ ਕਿ ਅੱਡਾ ਚੰਗੀ ਵਿਖੇ ਡੀਜੇ ਰਿਪੇਅਰ ਦਾ ਕੰਮ ਕਰਦਾ ਸੀ, ਰੋਜ਼ ਦੀ ਤਰ੍ਹਾਂ ਬੀਤੀ ਰਾਤ ਜਦੋਂ ਆਪਣੇ ਘਰ ਨੂੰ ਜਾ ਰਿਹਾ ਸੀ ਤੇ ਉਸਦੇ ਘਰ ਤੋਂ ਕੁਝ ਦੂਰੀ ਉੱਪਰ ਹੀ ਸੜਕੀ ਹਾਦਸੇ ਵਿੱਚ ਉਸਦੀ ਮੌਤ ਹੋ ਗਈ।
ਹੂੰ
ਮੁੰਡਿਆਂ ਨਾਲ ਲੜਾਈ ਹੋਈ ਆ ਤੇ ਉਹ ਉਹਨਾਂ ਨੇ ਸੱਟਾਂ ਲਾਤੀਆਂ ਮੇਰੇ ਮੁੰਡੇ ਦੇ, ਅੰਗੂਠਾ ਵੱਢਦਾ, ਤੇਈ ਚੌਵੀ ਦਾ ਪਰਚਾ ਹੋਇਆ ਤੇ ਪੰਚਾਇਤ ਨੇ ਰਲ ਮਿਲ ਕੇ ਫੈਸਲਾ ਕਰਾਤਾ, ਚਾਲੀ ਹਜ਼ਾਰ ਦਿੱਤਾ ਮੁੰਡੇ ਨੂੰ ਵੀ ਦਿਹਾੜੀਆਂ ਪੁੱਜੀਆਂ ਤੇ ਤੁਸੀਂ ਇਹਨੂੰ ਰਾਜੀਨਾਮਾ ਕਰ ਲਓ।
ਹੂੰ ਹੂੰ ਹੂੰ
ਉਹਨਾਂ ਨੇ ਉਹ ਖੋਰ ਦੇ ਵਿੱਚ ਆ ਕੇ ਤੇ ਮੇਰੇ ਮੁੰਡੇ ਨੂੰ ਕੱਲ ਮਾਰਤਾ।
ਨਹੀਂ, ਉਹ- ਉਹਦਾ ਕਤਲ ਹੋਇਆ ਜਾਂ ਮਤਲਬ ਐਕਸੀਡੈਂਟ ਹੋਇਆ ਜੀ?
ਕਤਲ ਕਦੋਂ ਨਹੀਂ ਨਹੀਂ ਐਕਸੀਡੈਂਟ ਨਹੀਂ, ਕਤਲ ਮਾਰਿਆ ਉਹਨਾਂ ਨੇ, ਸਰੀਆ ਇੱਥੇ ਬਚਾ ਕਤਲ ਹੋਇਆ।
ਉਹ ਪਿੰਡ ਦੇ ਹੀ ਆ ਬੰਦੇ ਕਿ ਬਾਹਰ ਦੇ?
ਉਹ ਪਿੰਡ ਦੇ ਆ।
ਤੇ ਕੀ ਪੁਲਿਸ ਨੇ ਉਹ ਤੁਸੀਂ ਫਿਰ ਸੂਚਿਤ ਕੀਤਾ ਜੀ?
ਹਾਂਜੀ, ਪੁਲਿਸ ਲੈ ਗਈ ਫੜ ਕੇ ਰਾਤ ਉਹਨਾਂ ਨੂੰ।
ਹੂੰ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ ਹੁਣ ਤੱਕ?
ਅਜੇ ਤਾਂ ਕੋਈ ਕਾਰਵਾਈ ਨਹੀਂ ਹੋਈ।
ਤੇ ਕੋਈ ਉਹਦੀ ਡੈੱਡ ਬਾਡੀ ਕੋਈ ਪੋਸਟਮਾਰਟਮ ਕਰਵਾਇਆ?
ਆ ਨਹੀਂ, ਉੱਥੇ ਬਟਾਲੇ ਛੱਡ ਕੇ ਆਏ ਆ ਡੈਡ ਬਾਡੀ।
ਅੱਛਾ, ਵਿਆਹ ਕਵਾਰਾ ਹੈ?
ਵਿਆਹ।
ਕਿੰਨੇ ਬੱਚੇ ਦੇ?
ਇੱਕੋ ਬੱਚਾ ਉਹਦਾ।
ਕਿੰਨੀ ਕੁ ਉਮਰ ਹੈ ਇਹਦੀ?
ਬੱਚੇ ਦੀ ਬੱਚੇ ਦੀ ਹੋਣੀ ਆ ਪੰਦਰਾਂ ਸਾਲ ਹੋਣੀ ਆ।
ਹਾਂਜੀ। ਨਹੀਂ, ਜਿਨ੍ਹਾਂ ਦੀ ਡੈਥ ਹੋਈ ਹੈ ਜੀ?
ਉਹ ਅਠੱਤੀ ਸਾਲ ਦੀ।
ਅੱਛਾ, ਤੇ ਕੀ ਹੁਣ ਮੰਗ ਕੀ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਹਾਂਜੀ, ਮੰਗ ਇਨਸਾਫ ਚਾਹੀਦਾ ਨੂੰ।
ਮੰਗ ਕੀ ਕਰਦੇ ਪ੍ਰਸ਼ਾਸਨ? ਹਾਂਜੀ ਸਰ, ਅੱਜ ਪਿੰਡ ਰੜੇ ਵਾਲੀ ਪਹੁੰਚੇ ਜੀ, ਇੱਕ ਕੋਈ ਮਰਡਰ ਹੋਇਆ ਜਾਂ ਕੀ ਹੈ ਜੀ ਮਾਮਲਾ ਪੂਰਾ?
ਇਹ ਰਾਤੀ ਨਾ ਨੌ ਵਜੇ ਨਾਲ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਮਲਕੀਤ ਸਿੰਘ ਸਾਨੂੰ ਬਲਵਿੰਦਰ ਸਿੰਘ ਪਿੰਡ ਰੜੇ ਵਾਲੀ ਆ, ਅਠੱਤੀ ਕੁ ਸਾਲ ਦੀ ਉਮਰ ਆ, ਵੀ ਇਹਦੀ ਅਹ, ਸੜਕ ਦੇ ਵਿੱਚ ਡਿੱਗ ਕੇ ਮੌਤ ਹੋ ਗਈ ਆ। ਉੱਥੇ ਅਸੀਂ ਮੌਕੇ ਤੇ ਆਏ ਸੀ। ਮੌਕੇ ਤੇ ਆਣ ਕੇ ਇਹਨਾਂ ਨੇ ਸਾਡੇ ਆਉਣ ਤੋਂ ਪਹਿਲਾਂ ਮੋਟਰਸਾਈਕਲ ਤੇ ਜਿਹੜੀ ਲਾਸ਼ ਸੀ ਉਹ ਆਪਣੇ ਘਰ ਲੈ ਗਏ ਸੀ ਤੇ ਸੜਕ ਦੇ ਉੱਤੇ ਹੈ ਨਹੀਂ ਸੀ। ਤੇ ਉਹ ਬਾਅਦ ਵਿੱਚ ਫੋਰੈਂਸਿਕ ਸਾਇੰਸ ਟੀਮ ਜਿਹੜੀ ਆ ਉਹ ਵੀ ਮੌਕੇ ਤੇ ਆਈ, ਅਸੀਂ ਵੀ ਆਏ, ਸਾਰਾ ਕੁਝ ਦੇਖਿਆ ਤੇ ਇਹ ਮੌਤ ਦਾ ਅਸਲੀ ਜਿਹੜਾ ਕਾਰਨ ਆ, ਇਹ ਬਾਅਦ ਪੋਸਟਮਾਰਟਮ ਹੀ ਪਤਾ ਲੱਗਣਾ। ਅੱਜ ਪੋਸਟਮਾਰਟਮ ਕਰਾਉਣਾ ਆਪਾਂ। ਤੇ ਬਾਕੀ ਇਹ ਜਿਹੜੇ ਘਰ ਵਾਲੇ ਆ, ਇਹਦਾ ਜਿਹੜਾ ਫਾਦਰ ਸੀ ਉਹ ਵੀ ਆਪਣੇ ਗੁਆਂਢ ਹੀ ਦੋ ਘਰ ਵਾ ਜਿਹਨਾਂ ਦੇ ਪੰਜ ਬੰਦਿਆਂ ਦੇ ਨਾਂ ਲਿਖਾਉਂਦੇ ਆ ਵੀ ਇਹਨਾਂ ਨੇ ਇਹਨੂੰ ਮਾਰਿਆ ਵਾ। ਛੇ ਕੁ ਮਹੀਨੇ ਪਹਿਲਾਂ ਦਾ ਝਗੜਾ ਝਗੜਾ ਹੋਇਆ ਸੀ ਤੇ ਉਹਦੇ ਵਿੱਚ ਫਿਰ ਬਾਅਦ ਚ ਇਹਦਾ ਰਾਜੀਨਾਮਾ ਹੋਇਆ ਸੀ ਤੇ ਪਰ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ, ਉਹਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ।
ਸਰ ਵੈਸੇ।
Hoshiarpur ਦੇ ਹਲਕਾ ਮੁਕੇਰੀਆਂ ਦੇ ਪਿੰਡ ਬਲਹੜਾ ਵਿੱਚ ਰਿਸ਼ਤੇ ਉਸ ਸਮੇਂ ਤਾਰ-ਤਾਰ ਹੋ ਗਏ ਜਦੋਂ ਸਹੁਰੇ ਨੇ ਆਪਣੀ ਬੇਟੇ ਦੀ ਬਹੂ ਨਾਲ ਸਰੀਰਕ ਸੰਬੰਧ ਬਣਾਉਣ ਦੀ ਕੋਸ਼ਿਸ਼ ਕੀਤੀ ਤਾਂ ਮਨਾ ਕਰਨ ਤੇ ਉਸ ਦੀ ਜੰਮ ਕੇ ਕੁੱਟਮਾਰ ਕੀਤੀ ਗਈ। ਪੀੜਤ ਬਹੂ ਨੇ ਕਿਹਾ ਕਿ ਉਸ ਦਾ ਇਸ ਘਰ ਵਿੱਚ ਤਿੰਨ ਸਾਲ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਉਸ ਦਾ ਘਰਵਾਲਾ ਜਰਮਨੀ ਵਿੱਚ ਰਹਿੰਦਾ ਹੈ ਤੇ ਮੇਰੀ ਸੱਸ ਦੀ ਦੋ ਸਾਲ ਪਹਿਲਾਂ ਮੌਤ ਹੋ ਗਈ ਸੀ। ਉਸੇ ਦਿਨ ਤੋਂ ਸਹੁਰੇ ਨੇ ਗਲਤ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਸੀ, ਪਰ ਅੱਜ ਉਸਨੇ ਸ਼ਰਾਬ ਦੇ ਨਸ਼ੇ ਵਿੱਚ ਸਰੀਰਕ ਸੰਬੰਧ ਬਣਾਉਣ ਦੀ ਕੋਸ਼ਿਸ਼ ਕੀਤੀ। ਬਹਰਹਾਲ ਲੜਕੀ ਦੇ ਬਿਆਨਾਂ ਤੇ ਦੋਸ਼ੀ ਸਹੁਰੇ ਨੂੰ ਗ੍ਰਿਫਤਾਰ ਕਰ ਲਿਆ ਹੈ।
ਸਹੁਰੇ ਦਾ?
ਮੇਰੇ ਸਹੁਰੇ ਦਾ ਨਾਮ ਵਿਕਰਮ ਸਿੰਘ ਹੈ।
ਅੱਛਾ, ਇਹ ਦੱਸੋ, ਜਿਹੜੀ ਤੁਹਾਡੇ ਨਾਲ ਮਾਰ ਕੁਟਾਈ ਹੋਈ ਸੀਗੀ, ਇਹ ਕਦੋਂ ਹੋਈ ਔਰ ਕਿਸ ਤਰ੍ਹਾਂ ਹੋਈ ਸੀ?
ਸਰ, ਇਹਨਾਂ ਦਾ ਇਹ ਮੇਰੀ ਜਦੋਂ ਸੱਸ ਪੂਰੀ ਹੋਈ ਹੈ ਨਾ, ਉਸ ਤੋਂ ਬਾਅਦ ਤਾਂ ਇਹ ਮੇਰੇ ਨਾਲ ਟੌਰਚਰ ਕਰਦੇ ਪਏ ਹੈਗੇ ਆ ਅਤੇ ਮੇਰੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਨੇ।
ਹੂੰ ਪਹਿਲਾਂ ਵੀ ਅੱਗੇ ਕੋਸ਼ਿਸ਼ ਕਰਦੇ ਸੀਗੇ?
ਹਾਂਜੀ।
ਫਿਰ?
ਅਤੇ ਹੁਣ ਪਰਸੋਂ ਹੁਣ ਫਿਰ ਤੋਂ ਮੇਰੇ ਨਾਲ ਮਤਲਬ ਕਿ ਗਾਲੀ ਗਲੋਚ ਕੀਤੀ ਪਹਿਲਾਂ, ਫਿਰ ਡਰਿੰਕ ਕਰਕੇ ਆਏ ਸ਼ਾਮਾਂ ਨੂੰ ਅਤੇ ਉਸ ਟਾਈਮ ਫਿਰ ਤੋਂ ਉਹਨਾਂ ਨੇ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਵਿਰੋਧ ਕੀਤਾ ਅਤੇ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ ਹੈ।
ਹੂੰ ਹੂੰ ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੀ ਅੱਖ 'ਤੇ ਲੱਗੀ ਆ, ਮੇਰੀ ਲੈਫਟ ਸ਼ੋਲਡਰ ਵਾਲੀ ਸਾਈਡ ਲੱਗੀ ਆ ਅਤੇ ਮੈਂ ਥੱਲੇ ਡਿੱਗੀ ਸੀਗੀ ਅਤੇ ਉਹਨਾਂ ਨੇ ਮੇਰੇ ਛਾਤੀ 'ਚ ਵੀ ਮਾਰੀਆਂ ਅਤੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ ਹੈ।
ਹੂੰ ਹੂੰ ਤੇ ਤੁ- ਇਹ ਤੁਹਾਡੇ ਹਸਬੈਂਡ ਕਿੱਥੇ ਹੈ?
ਮੇਰੇ ਹਸਬੈਂਡ ਬਾਹਰ ਨੇ।
ਕਿੰਨੇ ਸਾਲ ਤੋਂ ਬਾਹਰ ਹੈ?
ਉਹ ਪਿਛਲੇ ਡੇਢ ਸਾਲ ਤੋਂ ਬਾਹਰ ਹੈ।
ਤੇ ਤੁਹਾਡੀ ਅੱਛਾ, ਇਹ ਦੱਸੋ ਕਿ ਇੱਕ ਜਦੋਂ ਬੇਟੀ ਨੂੰ ਪਤਾ ਲੱਗਾ, ਤੁਹਾਨੂੰ ਕਦੋਂ ਪਤਾ ਲੱਗਾ ਸੀ ਕਿ ਬੇਟੀ ਨਾਲ ਇਸ ਤਰ੍ਹਾਂ ਮਾਰ ਕੁਟਾਈ ਹੋਈ ਹੈ?
ਸਾਲ ਹੋ ਗਏ ਸਰ। ਇਹ ਸਰ ਮੈਨੂੰ ਰਾਤੀ ਪਤਾ ਲੱਗਾ। ਇਸ ਤੋਂ ਪਹਿਲੇ ਵੀ ਇਹਨਾਂ ਮੈਨੂੰ ਗਲਤ ਨਜ਼ਰ ਰੱਖੀ ਸੀ, ਮੇਰੇ ਨਾਲ ਨਹੀਂ ਗੱਲ ਕੀਤੀ, ਆਪਣੀ ਭਰਜਾਈ ਨਾਲ ਕੀਤੀ ਸੀ ਇਹਨਾਂ ਨੂੰ।
ਹੂੰ ਅੱਛਾ।
ਉਹਨਾਂ ਨੇ ਮੈਨੂੰ ਦੱਸਿਆ ਸੀਗਾ, ਮੰਮੀ ਇੱਦਾਂ ਕਰਦੇ ਮੇਰੇ ਨਾਲ। ਮੈਂ ਕਿਹਾ ਸੀਗਾ ਵੀ ਚੱਲ ਜੇ ਘਰ ਬਸਤਾ ਤੇ ਬਸ ਜੇ ਸਾਡਾ, ਪਰ ਉਹ ਫਿਰ ਉਹਨਾਂ ਨੇ ਫਿਰ ਇਹੀ ਹਰਕਤ ਦੁਬਾਰਾ ਫਿਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਔਰ ਇਹਨੂੰ ਫਿਰ ਰਾਤ ਨੂੰ ਮਾਰਿਆ ਕੁੱਟਿਆ।
ਚਲੋ। ਹੂੰ ਹੂੰ
ਮੇਰੇ ਭਰਾ ਨਹੀਂ ਚਾਹੁੰਦੇ, ਉਹਨਾਂ ਨੇ ਮਾਰ ਛੱਡਣਾ ਸੀ ਇਹਨੂੰ ਨਾ।
ਤੇ ਉਸ ਤੋਂ ਬਾਅਦ ਹੁਣ ਤੁਸੀਂ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੈਂ ਤੇ ਇਹੀ ਕਹਿੰਦੀ ਹਾਂ, ਸਜ਼ਾ ਹੋਵੇ। ਜਿੱਦਾਂ ਕੁੜੀ ਮੇਰੇ ਤੇ ਨੀਲ ਪਾਏ ਨੇ, ਇਹਨੂੰ ਵੀ ਨੀਲ ਪਾ ਕੇ ਦੱਸੋ ਵੀ ਇੱਦਾਂ ਨੀਲ ਪੈਂਦੇ ਆ।
ਸਰ, ਇੱਕ ਬਲਹੱਡਾ ਪਿੰਡ ਤੋਂ ਇੱਕ ਮਹਿਲਾ ਦਾ ਮਾਮਲਾ ਆਇਆ ਸੀਗਾ ਕਿ ਸਹੁਰੇ ਵੱਲੋਂ ਕੁੱਟਮਾਰ ਔਰ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਕੀ ਸਰ ਮਾਮਲਾ ਹੈ?
ਇਹ ਜੀ ਸਾਡੇ ਕੋਲ ਇੱਕ ਐਮਐਲਆਰ ਰਿਸੀਵ ਹੋਈ ਸੀ ਥਾਣਾ ਦਸੂਹਾ ਦੇ ਵਿਖੇ, ਜਿਸ ਸੰਬੰਧੀ ਫਿਰ ਅਸੀਂ ਐਮਐਲਆਰ ਦੇ ਜਿਹੜੇ ਲੜਕੀ ਹੈਗੀ ਆ, ਉਹਦਾ ਅਸੀਂ ਸਟੇਟਮੈਂਟ ਲਈ ਹੈਗੀ ਹੈ। ਸਟੇਟਮੈਂਟ ਦੇ ਅਕੋਰਡਿੰਗ ਉਹਨੇ ਆਪਣੇ ਐਲੀਗੇਸ਼ਨ ਲਾਏ ਵੀ ਸਹੁਰੇ ਦੇ। ਉਹਦੇ ਸੰਬੰਧੀ ਜੋ ਅਸੀਂ ਸਟੇਟਮੈਂਟ ਦੇ ਅਨੁਸਾਰ ਥਾਣਾ ਦਸੂਹਾ ਵਿਖੇ ਐਫ I R number ਚੁਰੰਜਾ dated ਸੱਤ ਚਾਰ ਪੱਚੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਜਿਮਨ ਦੋ ਚੁਹੱਤਰ ਪਚੱਤਰ ਬੀ ਐਨ ਐਸ ਦੇ ਤਹਿਤ ਅਸੀਂ ਮਾਮਲਾ ਇੱਥੇ ਦਰਜ ਕੀਤਾ ਹੈ। ਜਿਹੜਾ ਦੋਸ਼ੀ ਹੈਗਾ ਵਿਕਰਮ ਸਿੰਘ, ਜਿਹੜਾ ਸਹੁਰਾ ਹੈਗਾ ਸਨ of Baldev Singh ਬਲੱਡੇ ਦਾ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਜੀ ਤੇ ਹੁਣ ਸਾਡੀ ਹਿਰਾਸਤ ਦੇ ਵਿੱਚ ਹੈਗਾ ਉਹ।
ਪਿਛਲੇ ਦਿਨੀ ਕੇਂਦਰ ਸਰਕਾਰ ਵੱਲੋਂ ਐਲਪੀਜੀ ਦੇ ਪ੍ਰਤੀ ਸਿਲੰਡਰ ਦੇ ਉੱਪਰ ਪੰਜਾਹ ਰੁਪਏ ਕੀਮਤ ਫਿਰ ਤੋਂ ਵਧਾ ਦਿੱਤੀ ਗਈ, ਜਿਸ ਤੋਂ ਬਾਅਦ ਆਮ ਲੋਕਾਂ ਦੀ ਜੇਬ ਦੇ ਉੱਪਰ ਇਸ ਦਾ ਕਾਫੀ ਅਸਰ ਦੇਖਣ ਨੂੰ ਮਿਲੇਗਾ। ਉੱਥੇ ਹੀ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਜਦੋਂ ਇਲਾਕਾ ਵਾਸੀਆਂ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਐਲਪੀਜੀ ਸਿਲੰਡਰ ਦੇ ਰੇਟ ਵਧਣ ਦੀ ਨਾਰਾਜ਼ਗੀ ਜ਼ਾਹਿਰ ਕੀਤੀ। ਅਜਨਾਲਾ ਵਾਸੀਆਂ ਨੇ ਦੱਸਿਆ ਕਿ ਦਿਨੋਂ ਦਿਨ ਮਹਿੰਗਾਈ ਵਧਦੀ ਜਾ ਰਹੀ ਹੈ ਤੇ ਇਸ ਦਾ ਅਸਰ ਆਮ ਆਦਮੀ ਦੀ ਜੇਬ ਤੇ ਪਵੇਗਾ।
ਲੈ ਕੇ ਕਹਿਣਾ ਤੇ ਕੀ ਆ, ਕਿਉਂਕਿ ਕਹਿਣ ਜੋਗੀ ਕੋਈ ਗੱਲ ਤੇ ਰਹੀ ਨਹੀਂ। ਇਹ ਸਰਕਾਰ ਨੇ ਜਿੱਦਾਂ ਲੋਕਾਂ ਦਾ ਸੰਘ ਘੁੱਟਿਆ, ਜਿੱਦਾਂ ਗਲ 'ਚ ਅੰਗੂਠਾ ਦਿੱਤਾ ਨਾ, ਲੋਕਾਂ ਨੂੰ ਤੇ ਰੋਟੀ ਦੇ ਲਾਲੇ ਪੈ ਗਏ ਨੇ। ਇੰਝ ਲੱਗਦਾ ਹੈ ਕਿ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਲੋਕ ਜੰਗਲ ਦੇ ਵਿੱਚ ਰਹਿੰਦੇ ਸੀ ਤੇ ਕੱਚਾ ਮਾਸ ਤੇ ਕੱਚਾ ਅੰਨ ਖਾਂਦੇ ਸੀ ਨਾ, ਲੱਗਦਾ ਕਿ ਹੌਲੀ ਹੌਲੀ ਇਹ ਸਾਨੂੰ ਉਸ ਯੁੱਗ ਵਿੱਚ ਲੈ ਕੇ ਜਾਣਗੇ ਕਿ ਕੋਈ ਪਕਾਉਣ ਦੀ, ਪਕਾ ਕੇ ਅੰਨ ਖਾਣ ਦੀ ਰਵਾਇਤ ਮੈਨੂੰ ਲੱਗਦਾ ਹੈ ਖਤਮ ਕਰਨ ਤੇ ਤੁਲ ਗਈਆਂ ਨੇ ਸਰਕਾਰਾਂ। ਪਹਿਲਾਂ ਤਾਂ ਕੋਈ ਸਬਸਿਡੀ ਆਉਂਦੀ ਸੀ, ਅੱਜ ਉਹ ਸਬਸਿਡੀ ਵੀ ਕੋਈ ਨਹੀਂ ਆਉਂਦੀ। ਜੇ ਆਉਂਦੀ ਹੈ ਤੇ ਨਾ ਮਾਤਰ ਆਉਂਦੀ ਹੈ। ਕੰਮਕਾਰ ਦਾ ਵੈਸੇ ਬੜਾ ਬੁਰਾ ਹਾਲ ਆ, ਵਰਲਡ ਵਾਈਡ ਮੰਦਾ ਚੱਲਣ ਡਿਆ ਔਰ ਉੱਤੋਂ ਹਰ ਚੀਜ਼ ਦੀ ਮਹਿੰਗਾਈ ਕਰੀ ਜਾਣੀ, ਕਾਰਪੋਰੇਟਾਂ ਦੇ ਘਰ ਭਰੀ ਜਾਣੇ, ਉਹਨਾਂ ਨੂੰ ਫਾਇਦੇ ਦੇਈ ਜਾਣਾ। ਇਹ ਸਮਝ ਨਹੀਂ ਆਉਂਦੀ ਇਹ ਸਰਕਾਰ ਲੋਕਾਂ ਦੀ ਆ ਕਿ ਸਰਮਾਏਦਾਰਾਂ ਦੀ।
ਗੈਸ ਸਿਲੰਡਰ ਦੇ ਵਾਧੇ ਨੂੰ ਲੈ ਕੇ ਘਰਾਂ ਵਿੱਚ ਬਹੁਤ ਪਰੇਸ਼ਾਨੀਆਂ ਹੋਈਆਂ ਪਈਆਂ। ਤੁਹਾਨੂੰ ਪਤਾ ਕਿਚਨ ਦਾ ਕੰਮ ਤਾਂ ਸਾਰਾ ਇਹਦੇ 'ਤੇ ਹੀ ਹੁੰਦਾ ਜੇ, ਗੈਸ ਦੇ ਉੱਤੇ ਹੀ। ਅੱਗੇ ਤਾਂ ਗੈਸ ਦਾ ਨਾਲ ਵੀਹ ਦਿਨ ਨਹੀਂ ਨਿਕਲਦੇ ਸਾਡੀ ਨਾਲ, ਅਤੇ ਸਾਨੂੰ ਸਿਲੰਡਰ ਲੈਣਾ ਪੈਂਦਾ ਵਾ। ਪਹਿਲੇ ਜੋ ਇਹ ਸੱਤ ਸੌ ਰੁਪਏ ਦਾ ਸਿਲੰਡਰ ਸੀ, ਫਿਰ ਸਾਢੇ ਸੱਤ ਸੌ ਦਾ ਹੋਇਆ, ਹੁਣ ਸਾਢੇ ਅੱਠ ਸੌ ਦਾ ਪਿਛਲੇ ਦਿਨਾਂ ਵਿੱਚ, ਕੱਲ੍ਹ ਦਾ ਨੌ ਸੌ ਦਾ ਹੋ ਗਿਆ। ਇੰਨੀ ਮਹਿੰਗਾਈ ਦੇ ਵਿੱਚ ਸਾਨੂੰ ਤਾਂ ਖੁਦ ਨਹੀਂ ਸਮਝ ਆਉਂਦੀ ਵੀ ਅਸੀਂ ਆਪਣਾ ਘਰ ਕਿਵੇਂ ਚਲਾਉਣਾ। ਹਰ ਚੀਜ਼ ਮਹਿੰਗੀ ਹੈ, ਸਬਜ਼ੀਆਂ ਮਹਿੰਗੀਆਂ ਨੇ, ਬਾਜ਼ਾਰ ਜਾਣਾ ਮਹਿੰਗਾ ਹੋ ਗਿਆ ਹੈ, ਸਮਾਨ ਲਿਆਉਣਾ ਮਹਿੰਗਾ ਹੋ ਗਿਆ। ਖਰਚਾ ਸਾਡਾ ਕਿਚਨ ਦਾ ਜਿੰਨੇ ਬਜਟ ਸਾਡਾ ਅੱਗੇ ਸੀ, ਉਨੇ ਵਿੱਚ ਹੁਣ ਚੱਲਦਾ ਹੀ ਨਹੀਂ। ਸਾਨੂੰ ਐਕਸਟਰਾ ਪੈਸਿਆਂ ਦੀ ਜ਼ਰੂਰਤ ਹੁੰਦੀ, ਫਿਰ ਸਾਨੂੰ ਮੰਗਣੇ ਪੈਂਦੇ ਆ ਘਰਦਿਆਂ ਕੋਲ ਪੈਸੇ ਹੋਰ ਵੀ ਸਾਨੂੰ ਦੇ ਦਿਓ। ਮਹਿੰਗਾਈ ਸਾਨੂੰ ਹਰ ਸਰਕਾਰ ਜਿਹੜੀਆਂ ਵੀ ਆਈਆਂ ਸਾਰੀਆਂ ਲਾਰੇ ਲਾਉਂਦੀਆਂ ਰਹੀਆਂ, ਆਹ ਹੋ ਜਾਏਗਾ, ਆਹ ਹੋ ਜਾਏਗਾ, ਕਿਸੇ ਨੇ ਕੁਝ ਸਸਤਾ ਨਹੀਂ ਕੀਤਾ, ਕੁਛ ਨਹੀਂ ਕੀਤਾ। ਦਿਨੋਂ ਦਿਨ ਮਹਿੰਗਾਈ ਵੱਧਦੀ ਜਾ ਰਹੀ ਹੈ ਬਸ।
ਅੱਛੇ ਦਿਨ ਦਾ ਵਾਅਦਾ ਸੀ, ਕੀ ਲੱਗਦਾ ਅੱਛੇ ਦਿਨ ਆ ਗਏ ਨੇ?
ਅਸੀਂ ਤਾਂ ਵੇਖੇ ਨਹੀਂ ਜੀ ਅੱਛੇ ਦਿਨ ਕਿਹੜੇ ਨੇ, ਮੋਦੀ ਨੇ ਕਿਹਨਾਂ ਨੂੰ ਦਿੱਤਾ ਅਤੇ ਕਿਹਨਾਂ ਨੂੰ ਨਹੀਂ ਦਿੱਤਾ। ਲੋਕਾਂ ਨੂੰ ਇਹ ਮੈਂ ਬੜੀ ਐਡ ਕਰਦਾ ਕਿ ਅਸੀਂ ਫਲਾਣੇ ਨੂੰ ਆਹ ਮੁਫਤ ਦੇ ਦਿੱਤਾ, ਆਹ ਦੇ ਦਿੱਤਾ, ਉਹਨਾਂ ਨੂੰ ਸਿਲੰਡਰ ਮੁਫਤ ਨੇ, ਇਹਨਾਂ ਨੂੰ ਉਹ ਮੁਫਤ, ਸਾਨੂੰ ਤਾਂ ਕੁਛ ਨਹੀਂ ਮੁਫਤ ਹੈਗਾ। ਅਸੀਂ ਤਾਂ ਆਪਣੇ ਕੋਲੋਂ ਹੀ ਖਰਚਾ ਕਰਦੇ ਪਏ ਹਾਂ। ਔਖੇ ਕਰੀਏ ਸੌਖੇ ਕਰੀਏ, ਸਾਰੇ ਦਿਨ ਅਸੀਂ ਆਪ ਹੀ ਵੇਖਦੇ ਪਏ ਹਾਂ।
ਕੀ ਮੰਗ ਕਰਦੇ ਸਰਕਾਰ?
ਸਰਕਾਰ ਤੋਂ ਮੰਗ ਕੀ ਕਰਨੀ, ਤੇ ਸਰਕਾਰ ਤੇ ਹਰ ਵਾਰੀ ਇਹੋ ਹੀ ਮੰਗ ਰੱਖੀ ਹੁੰਦੀ ਹੈ ਵੀ ਕੋਈ ਮਹਿੰਗਾਈ 'ਤੇ ਕੰਟਰੋਲ ਕਰੋ। ਸਾਰੀਆਂ ਸਰਕਾਰਾਂ ਸਾਨੂੰ ਲਾਰੇ ਲਾ ਕੇ ਚੱਲ ਜਾਂਦੀਆਂ ਨੇ।
ਨਾਮ ਮੇਰਾ ਗੁਰਮੀਤ ਕੌਰ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਆਪਣੇ ਹੱਥੀਂ ਇੱਕ ਸੌ ਸਤਵੰਜਾ ਰੁਪਏ ਦਾ ਸਿਲੰਡਰ ਖਰੀਦਿਆ, ਜਿਹੜਾ ਕਿ ਹੁਣ ਉਹ ਨੌ ਸੌ 'ਤੇ ਪਹੁੰਚ ਗਿਆ ਵਾ, ਹੈ ਨਾ। ਵੱਧਦੇ ਰੇਟ ਵੱਧਦੇ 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 ਕਿੰਨੀ ਦੂਰ ਚਲੇ ਗਏ ਆ। ਪਹਿਲਾਂ ਸਾਨੂੰ ਹਰ ਸਿਲੰਡਰ 'ਤੇ ਸਬਸਿਡੀ ਮਿਲਦੀ ਸੀ, ਉਹ ਵੀ ਬੰਦ ਹੋ ਚੁੱਕੀ ਆ, ਉਹ ਵੀ ਨਹੀਂ ਮਿਲਦੀ ਹੁਣ।
ਅਤੇ ਹੁਣ ਇਹ ਸਿਲੰਡਰ ਇੰਨਾ ਮਹਿੰਗਾ ਹੋਣ ਕਰਕੇ, ਮਹਿੰਗਾਈ ਹੋਣ ਕਰਕੇ ਸਾਰਾ ਜਿਹੜਾ ਬਜਟ ਆ ਸਾਰਾ ਹਿੱਲ ਗਿਆ ਆ। ਬਹੁਤ ਔਖਾ ਆ। ਕਮਾਈਆਂ ਉੱਥੇ ਦੀਆਂ ਉੱਥੇ ਹੀ ਨੇ ਅਤੇ ਕੋਈ ਕਾਰੋਬਾਰਾਂ ਵਿੱਚ ਤਾਂ ਵਾਧਾ ਨਹੀਂ ਹੋਇਆ, ਪਰ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਹੈ।
ਬੀਤੀ ਰਾਤ ਭਾਜਪਾ ਆਗੂ ਮਨੋਰੰਜਨ ਕਾਲੀਆ ਦੇ ਘਰ ਤੇ ਹੋਏ ਹਮਲੇ ਤੋਂ ਬਾਅਦ ਲਗਾਤਾਰ ਹੀ ਪੂਰੇ ਪੰਜਾਬ ਵਿੱਚ ਪੰਜਾਬ ਪੁਲਿਸ ਵੱਲੋਂ ਸਪੈਸ਼ਲ ਸਰਚ ਆਪਰੇਸ਼ਨ ਕੀਤੇ ਜਾ ਰਹੇ ਹਨ, ਜਿਸ ਦੇ ਚੱਲਦਿਆਂ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਪਰ ਪੁਲਿਸ ਵੱਲੋਂ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਤੇ ਇਸੇ ਦੌਰਾਨ ਰੇਲਵੇ ਸਟੇਸ਼ਨ ਤੇ ਆਉਣ ਵਾਲੇ ਯਾਤਰੀਆਂ ਦੀ ਬੈਗ ਚੈੱਕ ਕੀਤੇ ਗਏ ਤੇ ਡੌਗ ਸਕੁਆਡ ਦੀਆਂ ਟੀਮਾਂ ਦੇ ਨਾਲ ਰੇਲਵੇ ਸਟੇਸ਼ਨ ਤੇ ਵੀ ਚੈਕਿੰਗ ਕੀਤੀ ਗਈ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਹਮੇਸ਼ਾ ਰਹਿੰਦਾ ਕਿ ਪੁਲਿਸ ਜਿਹੜੀ ਆ ਵਿਜ਼ੀਬਲ ਤੇ ਅਲਰਟ ਉਹਨਾਂ ਦੀ ਡਾਇਰੈਕਸ਼ਨ ਰਹਿੰਦੀ ਹੈ, ਉਹਦੇ ਤਹਿਤ ਅਸੀਂ ਅਚਾਨਕ ਅੱਜ ਸਾਰੇ ਆਫੀਸਰਸ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਏ ਹਾਂ, ਸੋ that overall security ਦੀ ਦੇਖੀ ਜਾਵੇ ਔਰ ਸਰਪ੍ਰਾਈਜ਼ ਐਲੀਮੈਂਟ ਨਾਲ ਇੱਕਦਮ ਚੈਕਿੰਗ ਕੀਤੀ ਜਾਵੇ। ਜੇ ਕੋਈ ਸ਼ੱਕੀ ਬੰਦੇ ਟ੍ਰੇਨ ਚੋਂ ਆਉਂਦੇ ਆ ਜਾਂ ਪਲੇਟਫਾਰਮ ਤੇ ਜਾਂ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਸਾਡਾ ਪਾਰਕਿੰਗ ਲੋਟ ਹੈ, ਉਹਦੇ ਵਿੱਚ ਕੋਈ ਅਨਕਲੇਮਡ ਵਹੀਕਲ ਮਿਲਦਾ ਹੈ, ਸੋ ਅਸੀਂ ਉਸ ਤੇ ਕਾਰਵਾਈ ਕਰ ਸਕੀਏ। ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਕਹਿੰਦਾ ਕਿ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਸਾਰੇ ਆਫੀਸਰ ਦਿਨ ਰਾਤ ਮਿਹਨਤ ਕਰਦੇ ਨੇ ਤਾਂ ਕਿ ਜਿਹੜੇ ਸਾਡੇ ਸ਼ਹਿਰ ਦੀ ਤੇ ਸਾਡੇ ਵਾਸੀਆਂ ਦੀ ਸਿਕਿਉਰਿਟੀ ਇੰਸ਼ੋਰ ਕੀਤੀ ਜਾਵੇ। ਉਹਦੇ ਚ ਅਸੀਂ ਸਾਰਾ ਜਿਹੜਾ ਨੈਕਸਟ, ਇਸ ਤੋਂ ਇਲਾਵਾ ਜਿਹੜੇ ਸਿਕਿਉਰਿਟੀ ਹੈ ਥ੍ਰੈਟਨਡ ਪਰਸਨ ਦੀ ਔਰ ਵਲਨਰੇਬਲ ਜਗ੍ਹਾ ਦੀ, ਗਵਰਨਮੈਂਟ ਬਿਲਡਿੰਗ ਦੀ, ਉਹ ਵੀ ਨਾਲ ਨਾਲ ਅਸੀਂ ਅਹ, ਜਿਹੜੀ ਹੈ ਸਿਕਿਉਰ ਕਰ ਰਹੇ ਹਾਂ ਔਰ ਇਹ ਸਾਡੇ ਆਪਰੇਸ਼ਨ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ। ਇਸ ਤੋਂ ਇਲਾਵਾ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਤੁਹਾਨੂੰ ਪਤਾ ਹੀ ਹੈ ਮੁਹਿੰਮ ਛੇੜੀ ਹੋਈ ਹੈ, ਉਹ 'ਚ ਬੜੀ ਵੱਡੀਆਂ ਕਾਮਯਾਬੀਆਂ ਆਪਾਂ ਨੂੰ ਮਿਲੀਆਂ। ਹੁਣ ਵੀ ਜਿਹੜੀ ਹੈ ਇਹਦੇ 'ਚ ਜਿਹੜਾ ਕਾਫੀ ਆਪਰੇਸ਼ਨ ਚੱਲ ਰਹੇ ਨੇ ਔਰ ਡਰਾਈਵ ਉਹ ਚੱਲ ਰਹੀ ਹੈ ਯੁੱਧ ਨਸ਼ਾ ਵਿਰੁੱਧ, ਉਹਦੇ 'ਚ ਪੈਡਲਰਸ ਤੇ ਜਿਹੜੇ ਸਾਡੇ ਸਪਲਾਇਰਸ ਨੇ ਉਹਨਾਂ ਨੂੰ ਵੀ ਅਸੀਂ ਅਹ, ਪਿਛਲੇ ਦਿਨਾਂ 'ਚ ਫੜਨ 'ਚ ਕਾਫੀ ਕਾਮਯਾਬ ਹੋਏ ਹਾਂ ਔਰ ਵੱਡੀਆਂ ਰਿਕਵਰੀਆਂ ਹੋਈਆਂ, ਜਿਵੇਂ ਤੁਹਾਨੂੰ ਪਤਾ ਹੀ ਹੈ। ਸੋ ਇਸ ਤਰ੍ਹਾਂ ਅਸੀਂ ਆਰਗੇਨਾਈਜ਼ਡ ਕ੍ਰਾਈਮ ਤੇ ਓਵਰਆਲ ਸਿਕਿਉਰਿਟੀ ਨੂੰ ਵੀ ਆਪਣੀ ਪ੍ਰਾਇੋਰਟੀ ਬਣਾਇਆ, ਉਸ ਤੇ ਵੀ ਹੁਣ ਕੰਮ ਕੀਤਾ ਜਾ ਰਿਹਾ।
ਸਰ, ਤੇਰਾਂ ਸਰ, ਵਿਸਾਖੀ ਦਾ ਤਿਉਹਾਰ ਆ ਰਿਹਾ, ਕਿਸ ਤਰ੍ਹਾਂ ਦੀ ਸਿਕਿਉਰਿਟੀ ਰੱਖੀ ਜਾਵੇ?
ਦੇਖੋ, ਅ, ਸਾਰੇ ਤਿਉਹਾਰ ਬੜੇ ਇੰਪੋਰਟੈਂਟ ਹੁੰਦੇ ਜੀ। ਪਿੱਛੇ ਰਾਮਨੌਮੀ ਤੇ ਵੀ ਪੂਰਾ ਅਲਰਟ ਰਿਹਾ, ਤੁਹਾਨੂੰ ਪਤਾ ਹੀ ਹੈ, ਨਰਾਤਿਆਂ ਦੇ ਵਿੱਚ ਵੀ ਸਾਰੇ ਮੰਦਿਰਾਂ ਦੇ ਵਿੱਚ, ਹੋਰ ਸਾਰੇ ਪਾਸੇ, ਔਰ ਇਹ ਜਿਹੜੀ ਓਵਰਆਲ ਅਲਰਟ ਹੈ ਸਾਡਾ ਇਹ ਜਾਰੀ ਰਹੇਗਾ। ਔਰ ਤੁਸੀਂ ਦੇਖਿਆ ਹੈ ਕਿ ਗਵਰਨਰ ਸਾਹਿਬ ਦੀ ਜਿਹੜੀ ਪਦ ਯਾਤਰਾ ਹੈ ਉਹ ਵੀ ਬੜੀ ਪੀਸਫੁਲੀ ਸਾਰਾ ਕੰਕਲੂਡ ਹੋਈ ਹੈ ਔਰ ਬੜਾ ਫ੍ਰੀ ਫਲੋ ਦੇ ਵਿੱਚ ਸਾਰਾ ਕੰਮ ਹੋਇਆ। ਹਾਲਾਂਕਿ ਉਹ ਕਾਫੀ ਚੈਲੰਜ ਹੁੰਦਾ ਕਿਉਂਕਿ ਭੀੜ ਭੜੱਕੇ ਵਾਲੇ ਏਰੀਏ ਦੇ ਵਿੱਚ ਇੰਨੇ ਲੋਕਾਂ ਦਾ ਜਾਣਾ ਔਰ ਇੰਨੇ ਥ੍ਰੈਟਨਡ ਵੀਆਈਪੀ ਦਾ, ਪਰ ਕਾਫੀ ਫੋਰਸ ਨੇ ਵਧੀਆ ਕੰਮ ਕੀਤਾ।
ਔਰ ਅੱਗੇ ਇਸ ਤਰ੍ਹਾਂ ਹੀ ਆਪਣੇ ਜਿਹੜੇ ਅ, ਸਾਡੇ ਡਿਊਟੀਆਂ ਨੇ, ਉਹਨਾਂ ਤੇ ਇਦਾਂ ਹੀ ਪਹਿਰਾ ਦਿੱਤਾ ਜਾਏ।
ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਉਪਰੰਤ ਪੰਜ ਸਿੰਘ ਸਾਹਿਬਾਨਾਂ ਦੀ ਅਤਿ ਮਹੱਤਵਪੂਰਨ ਮੀਟਿੰਗ ਹੋਈ, ਜਿਸ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ, ਗਿਆਨੀ ਜਗਤਾਰ ਸਿੰਘ ਕਾਰਜਕਾਰੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਗਿਆਨੀ ਜੋਗਿੰਦਰ ਸਿੰਘ ਮੁੱਖ ਗ੍ਰੰਥੀ ਸ੍ਰੀ ਅਨੰਦਪੁਰ ਸਾਹਿਬ, ਗਿਆਨੀ ਮਲਕੀਤ ਸਿੰਘ ਮੁੱਖ ਗ੍ਰੰਥੀ ਸ੍ਰੀ ਅਕਾਲ ਤਖਤ, ਗਿਆਨੀ ਮੰਗਲ ਸਿੰਘ ਪੰਜ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਹਾਜ਼ਰ ਸਨ। ਉਹਨਾਂ ਕਿਹਾ ਕਿ ਖਾਲਸੇ ਦੇ ਸਾਜਨਾ ਦਿਹਾੜਾ ਮਨਾਇਆ ਜਾ ਰਿਹਾ ਤੇ ਖਾਲਸਾ ਦਾ ਸਿਰਜਣਾ ਦਿਹਾੜਾ ਆ ਰਿਹਾ। ਸਮੁੱਚੀ ਦੁਨੀਆ ਇਸ ਦਿਨ ਵਿਸ਼ੇਸ਼ ਗੁਰਮਤਿ ਸਮਾਗਮ ਅਤੇ ਵੱਡੇ ਪੱਧਰ ਤੇ ਅੰਮ੍ਰਿਤ ਸੰਚਾਰ ਦੇ ਪ੍ਰਬੰਧ ਜਿਹੜੇ ਹਨ ਵਿਸ਼ੇਸ਼ ਕਰੇ ਤੇ ਤਖਤ ਸਾਹਿਬਾਨ ਤੇ ਵੀ ਅੰਮ੍ਰਿਤ ਸੰਚਾਰ ਕਰਵਾਏ ਜਾ ਰਹੇ ਹਨ।
ਕਾਰਜ ਵਿੱਚ ਫਤਿਹ ਪਾ ਸਕਦੇ ਹਾਂ। ਜਿਵੇਂ ਕੋਈ ਐਮਰਜੈਂਸੀ ਲੱਗੀ ਹੋਵੇ ਤੇ ਫੌਜ ਸੱਦ ਲਈ ਜਾਂਦੀ ਆ, ਇਹ ਗੁਰੂ ਕੀ ਫੌਜ ਆ ਤੇ ਇਹਨਾਂ ਨੂੰ ਆਖਿਆ ਜਾਂਦਾ ਵਾ ਕਿ ਇਹ ਪੰਜਾਬ ਵਿੱਚ ਆਉਣ ਤੇ ਖੁੱਲ੍ਹ ਕੇ ਗੁਰਮਤਿ ਦਾ ਪ੍ਰਚਾਰ ਕਰਨ, ਦਸ ਦਸ ਪਿੰਡ ਜਿਹੜੇ ਆ ਉਹ ਸਾਂਭੇ ਜਾਣ। ਅੱਜ ਪੰਜਾਬ ਨੂੰ ਧਰਮ ਪ੍ਰਚਾਰ ਦੀ ਇੱਕ ਵੱਡੀ ਲੋੜ ਹੈਗੀ ਆ। ਇਹ ਮਤੇ ਦਾ ਥੋੜ੍ਹਾ ਵਿਸਥਾਰ ਆ। ਮਤਾ ਨੰਬਰ ਸੱਤ, ਅੱਜ ਮਿਤੀ ਛੱਬੀ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਅੱਠ ਅਪ੍ਰੈਲ ਵੀਹ ਸੌ ਪੱਚੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਿਤੀ ਬੱਤੀ ਜੇਠ ਸੰਮਤ ਨਾਨਕਸ਼ਾਹੀ ਪੰਜ ਸੌ ਪੰਜਾਹ ਮੁਤਾਬਕ ਚੌਦਾਂ ਜੂਨ ਵੀਹ ਸੌ ਅਠਾਰਾਂ ਨੂੰ ਮਤਾ ਨੰਬਰ ਇੱਕ ਦੀ ਰੌਸ਼ਨੀ ਵਿੱਚ ਵਿਚਾਰ ਅੱਗੇ ਵਧਾਉਂਦਿਆਂ ਫੈਸਲਾ ਕੀਤਾ ਹੈ ਕਿ ਗੁਰਦੁਆਰਾ ਸਾਹਿਬਾਨ ਵਿੱਚ ਸੇਵਾ ਨਿਭਾਉਣ ਵਾਲੇ ਗ੍ਰੰਥੀ ਸਿੰਘ, ਕੀਰਤਨੀਏ ਸਿੰਘ ਅਤੇ ਸੇਵਾਦਾਰ ਸਿੰਘਾਂ ਦੇ ਪਰਿਵਾਰਾਂ ਦਾ ਚੰਗਾ ਪਾਲਣ ਪੋਸ਼ਣ, ਬੱਚਿਆਂ ਦੀ ਪੜ੍ਹਾਈ ਵੱਲ ਨਗਰ ਦੀਆਂ ਸੰਗਤਾਂ, ਗੁਰਦੁਆਰਾ ਕਮੇਟੀਆਂ ਨੂੰ ਚੰਗੀ ਤਰ੍ਹਾਂ ਧਿਆਨ ਦੇਣਾ ਚਾਹੀਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਪਹਿਲੇ ਮਤੇ ਤੋਂ ਬਾਅਦ ਭਾਵੇਂ ਕਿ ਕਈ ਗੁਰੂ ਘਰਾਂ ਦੇ ਗ੍ਰੰਥੀ ਸਿੰਘ, ਕੀਰਤਨੀਏ ਸਿੰਘ ਅਤੇ ਸੇਵਾਦਾਰਾਂ ਦਾ ਕਈ ਥਾਵਾਂ ਤੇ ਮਾਣ ਸਨਮਾਨ ਕੀਤਾ ਗਿਆ, ਉਹਨਾਂ ਨੂੰ ਕਈਆਂ ਨੂੰ ਗੱਡੀਆਂ ਵੀ ਦਿੱਤੀਆਂ ਗਈਆਂ, ਕਈ ਹੋਰ ਵੀ ਮਦਦ ਕੀਤੀ ਗਈ, ਅਮਲ ਹੋਇਆ ਪੁਰਾਣੇ ਹੁਕਮਨਾਮੇ ਤੇ, ਪਰ ਅਜੇ ਵੀ ਹੋਰ ਅਮਲ ਦੀ ਲੋੜ ਆ। ਇਸ ਕਰਕੇ ਦੁਬਾਰਾ ਤੋਂ ਇਹ ਚੇਤੇ ਕਰਵਾਇਆ ਜਾਂਦਾ ਕਿ ਇਹ ਜਿਹੜੇ ਗ੍ਰੰਥੀ ਸਿੰਘ ਨੇ ਇਹ ਵਿਸ਼ੇਸ਼ ਸਤਿਕਾਰ ਦੇ ਹੱਕਦਾਰ ਨੇ, ਇਸ ਕਰਕੇ ਇਹਨਾਂ ਦੀਆਂ ਲੋੜਾਂ ਵੱਲ ਸੰਗਤ ਤੇ ਕਮੇਟੀਆਂ ਜ਼ਰੂਰ ਧਿਆਨ ਦੇਣ। ਅੱਜ ਮਿਤੀ, ਇਹ ਮਤਾ ਨੰਬਰ ਅੱਠ ਹੈਗਾ ਜੀ ਆਪਣਾ, ਅੱਜ ਮਿਤੀ ਛੱਬੀ ਚੇਤ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਅੱਠ ਅਪ੍ਰੈਲ ਵੀਹ ਸੌ ਪੱਚੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਹੈ ਕਿ ਇੱਕ ਵਿਸਾਖ ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ ਮੁਤਾਬਕ ਤੇਰਾਂ ਅਪ੍ਰੈਲ ਵੀਹ ਸੌ ਪੱਚੀ ਨੂੰ ਖਾਲਸੇ ਦੇ ਸਾਜਨਾ ਦਿਹਾੜਾ ਮਨਾਇਆ ਜਾ ਰਿਹਾ ਹੈ, ਖਾਲਸਾ ਦਾ ਸਿਰਜਣਾ ਦਿਹਾੜਾ ਆ ਰਿਹਾ ਹੈ।
ਸਮੁੱਚੀ ਦੁਨੀਆ ਇਸ ਦਿਨ ਵਿਸ਼ੇਸ਼ ਗੁਰਮਤਿ ਸਮਾਗਮ ਅਤੇ ਵੱਡੇ ਪੱਧਰ ਤੇ ਅੰਮ੍ਰਿਤ ਸੰਚਾਰ ਦੇ ਪ੍ਰਬੰਧ ਜਿਹੜੇ ਨੇ ਉਹ ਵਿਸ਼ੇਸ਼ ਕਰੇ। ਤਖਤ ਸਾਹਿਬਾਨ ਤੇ ਵੀ ਅੰਮ੍ਰਿਤ ਸੰਚਾਰ ਕਰਵਾਏ ਜਾ ਰਹੇ ਹਨ। ਸੰਗਤ ਵੱਧ ਤੋਂ ਵੱਧ ਇਹਨਾਂ ਅੰਮ੍ਰਿਤ ਸੰਚਾਰ ਦੇ ਸਮਾਗਮਾਂ ਦਾ ਲਾਹਾ ਲੈ ਕੇ ਗੁਰੂ ਵਾਲੇ ਬਣੇ। ਵਿਸਾਖੀ ਵਾਲੇ ਦਿਨ ਖਾਲਸੇ ਦੀ ਸਾਜਨਾ ਕਰਕੇ ਦਸ਼ਮੇਸ਼ ਪਿਤਾ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਾਂਝਾ ਪਰਿਵਾਰ ਬਣਾਇਆ ਹੈ। ਇਸ ਕਰਕੇ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਈਏ ਅਤੇ ਸਮੁੱਚੀ ਦੁਨੀਆ ਵਿੱਚ ਇੱਕ ਸਾਂਝੇ ਪਰਿਵਾਰ ਵਾਂਗ ਵਿਚਰਦਿਆਂ ਸਰਬੱਤ ਦੇ ਭਲੇ ਦੇ ਕਾਰਜ ਕਰਦਿਆਂ ਗੁਰੂ ਸਾਹਿਬ ਦੇ ਸਿਧਾਂਤ ਤੇ ਪਹਿਰਾ ਦਈਏ, ਕਿਉਂਕਿ ਭਾਵੇਂ ਸਿੱਖ ਦੁਨੀਆ ਦੇ ਕਿਸੇ ਵੀ ਕੋਨੇ 'ਚ ਵਸਿਆ ਹੋਵੇ, ਪਰ ਉਹ ਜਿੱਥੇ ਮਰਜ਼ੀ ਰਹਿੰਦਾ, ਇੱਕ ਗੱਲ ਸਾਂਝੀ ਹੁੰਦੀ ਆ, ਦੁਨੀਆ ਦੇ ਕਿਸੇ ਵੀ ਕੋਨੇ 'ਚ ਰਹਿੰਦਾ ਸਿੱਖ ਸ਼੍ਰੀ ਅਨੰਦਪੁਰ ਸਾਹਿਬ ਦਾ ਵਾਸੀ ਆ। ਅਸੀਂ ਇੱਕ ਸਾਂਝਾ ਪਰਿਵਾਰ ਆ, ਇਸ ਕਰਕੇ ਸਾਨੂੰ ਸਾਂਝੇ ਪਰਿਵਾਰ ਵਾਂਗ ਵਿਚਰਨਾ ਚਾਹੀਦਾ, ਇੱਕ ਦੂਜੇ ਦੇ ਦੁੱਖ ਸੁੱਖ 'ਚ ਸ਼ਾਮਲ ਹੋਣਾ ਚਾਹੀਦਾ। ਇਹ ਅੱਜ ਅੱਠ ਮਤੇ ਜਿਹੜੇ ਨੇ ਉਹ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਪਾਸ ਕੀਤੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਅੰਮ੍ਰਿਤਸਰ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਵੱਲੋਂ ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਯੁੱਧ ਮੁਹਿੰਮ ਤਹਿਤ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਡੇਰਾ ਬਾਬਾ ਨਾਨਕ ਦੀ ਪਵਿੱਤਰ ਧਰਤੀ ਤੋਂ ਸ਼ੁਰੂ ਕੀਤਾ ਗਿਆ ਪੈਦਲ ਮਾਰਚ ਅੱਜ ਛੇਵੇਂ ਦਿਨ ਅੰਮ੍ਰਿਤਸਰ ਵਿੱਚ ਦਾਖਲ ਹੋਇਆ। ਅੱਜ ਇਸ ਦਾ ਆਖਰੀ ਮਾਰਚ ਦਾ ਦਿਨ ਹੈ ਤੇ ਇਹ ਮਾਰਚ ਭੰਡਾਰੀ ਪੁਲ ਤੋਂ ਸ਼ੁਰੂ ਹੋ ਕੇ ਜਲਿਆਂਵਾਲੇ ਬਾਗ ਵਿੱਚ ਜਾ ਕੇ ਸਮਾਪਤ ਹੋਵੇਗਾ ਤੇ ਮਾਰਚ ਦੀ ਅਗਵਾਈ ਕਰ ਰਹੇ ਰਾਜਪਾਲ ਪੰਜਾਬ ਨੇ ਰਾਜ ਵਿੱਚੋਂ ਨਸ਼ੇ ਦੇ ਖਾਤਮੇ ਲਈ ਲੋਕਾਂ ਦਾ ਸਹਿਯੋਗ ਮੰਗਿਆ।
जिन्होंने इस मेरी पैदल यात्रा को पंजाब की जन यात्रा बना दिया। आपके कारण से जनता में लगातार एक के बाद एक दिन में अधिक जुड़ाव होता जा रहा है। मैं सोचता हूँ यहाँ की जनता मन से चाहती है कि इस नशा मुक्त पंजाब बनाना है, रंगला पंजाब बनाना है। इसमें विश्वविद्यालय के बच्चे, बच्चियाँ, समाज के बड़े बुजुर्ग, सब लोगों ने, कई सेना के रिटायर्ड लोगों ने, वाइस चांसलर ने, राजनीतिक पार्टियों के प्रमुख लोगों ने इसमें शरीक होकर के इसको जनता की एक तरह से एक रैली बना दी है। तो मैं जनता के बहुत आभारी हूँ और बॉर्डर के जिलों से भी कई लोग आज इसमें सम्मिलित हुए हैं। मैं सबको प्रणाम करके, मैं आपका आशीर्वाद लेकर और आपका प्यार लेकर के इस अभियान में आप और मैं दोनों मिलकर के चलें, ये प्रार्थना करके अपनी बात को पूरा करता हूँ। धन्यवाद।
ਅੱਜ ਮੋਹਾਲੀ ਦੀ ਏ ਐਨ ਟੀ ਐਫ ਦੀ ਟੀਮ ਨੇ ਸਰਪੰਚਣੀ ਦੇ ਪਤੀ ਦੇ ਭਾਰੀ ਮਾਤਰਾ ਵਿੱਚ ਨਸ਼ੇ ਸਮੇਤ ਕਾਬੂ ਕੀਤਾ ਹੈ ਤੇ ਇਸ ਸਬੰਧ ਵਿੱਚ ਇੰਚਾਰਜ ਆਰ ਡੀ ਸ਼ਰਮਾ ਨੇ ਕਿਹਾ ਹੈ ਕਿ ਇਹ ਸ਼ਖਸ ਆਪਣੇ ਆਪ ਨੂੰ ਸਰਪੰਚ ਆਖਦਾ ਸੀ ਤੇ ਲਗਜ਼ਰੀ ਲਾਈਫ ਵੀ ਜੀ ਰਿਹਾ ਸੀ ਤੇ ਇਸ ਤੋਂ ਪਹਿਲਾਂ ਵੀ ਤੇਰਾਂ ਮਾਮਲੇ ਦਰਜ ਹਨ। ਹੁਣ ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਹੁਣ ਤੱਕ ਇਸ ਦਾ ਕਿਸ ਨੈਟਵਰਕ ਨਾਲ ਵਾਹ ਵਾਸਤਾ ਸੀ। ਬਹਰਹਾਲ ਇਸ ਨੂੰ ਰਿਮਾਂਡ ਤੇ ਲਿਆ ਗਿਆ ਤੇ ਜਾਂਚ ਕੀਤੀ ਜਾ ਰਹੀ ਹੈ।
ਵਾਰ ਅਗੇਂਸਟ ਡਰੱਗਸ ਦੇ ਵਿੱਚ ਸਾਡੀ ਏਐਨਟੀ ਟੀਮ ਵੱਲੋਂ ਲਗਾਤਾਰ ਜਿਹੜੀ ਹੈਗੀ ਨਸ਼ਾ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਸੀਗੀ। ਇੱਕ ਤਰੀਕ ਨੂੰ ਸਾਨੂੰ ਇੱਕ ਖੁਫੀਆ ਇਤਲਾਹ ਮਿਲੀ ਸੀ ਵੀ ਇੱਕ ਧਰਮਿੰਦਰ ਸਿੰਘ ਸਨ of Karnail Singh, ਵਾਸੀ ਪਿੰਡ ਰਾਏਪੁਰ ਮੰਡਲਾਂ ਦਾ, ਵੀ ਇਹ ਆਪਣੀ ਗੱਡੀ 'ਚ ਭੁੱਕੀ ਦੀ ਡਿਲੀਵਰੀ ਦੇਣ ਵਾਸਤੇ ਕਿਸੇ ਨੂੰ ਜਾ ਰਿਹਾ ਹੈਗਾ, ਜਿਹਨੂੰ ਅਸੀਂ ਉੱਥੇ ਕਾਬੂ ਕੀਤਾ। ਕਾਬੂ ਕਰਕੇ ਜਦੋਂ ਇਹਦੀ ਗੱਡੀ ਸਰਚ ਕੀਤੀ ਆ, ਉਹਦੇ ਵਿੱਚੋਂ ਭੁੱਕੀ ਅਤੇ ਪੰਜ ਲੱਖ ਰੁਪਈਆ ਜਿਹੜਾ ਕੈਸ਼ ਸਾਨੂੰ ਉੱਥੋਂ ਬਰਾਮਦ ਹੋਇਆ। ਉਸ ਤੋਂ ਬਾਅਦ ਅਸੀਂ ਇਹਦੀ ਪੁੱਛਗਿੱਛ ਕਰਕੇ ਇਹਦੇ ਪਹੁੰਚੇ ਹਾਂ ਘਰੇ, ਜਿੱਥੇ ਇਹਦਾ ਬਾਹਰਲੇ ਪਾਸੇ ਫਾਰਮ ਹਾਊਸ ਹੈ ਬਣਾਇਆ ਹੋਇਆ, ਇੱਕ ਟਾਈਲ ਫੈਕਟਰੀ ਹੈਗੀ ਇਹਦੀ। ਅਤੇ ਜਦੋਂ ਉੱਥੇ ਜ ਟਾਈਲ ਫੈਕਟਰੀ ਦੀ ਅਸੀਂ ਜਾ ਕੇ ਸਰਚ ਕੀਤੀ ਆ, ਤਾਂ ਉਹਦੇ ਇਹਦੇ ਜਿਸ ਤਰ੍ਹਾਂ ਇਹਨੇ ਸਾਨੂੰ ਬਿਆਨ ਦਿੱਤਾ ਸੀ, ਉਹਦੇ ਵਿੱਚ ਦੱਸਣ ਮੁਤਾਬਕ ਇਹਦੇ ਉਦੋਂ ਸਾਨੂੰ ਪੈਂਤੀ ਕਿਲੋ ਭੁੱਕੀ ਹੋਰ ਅਤੇ ਸਤੱਤਰ ਕਿਲੋ ਗਾਂਜਾ ਅਤੇ ਦੋ ਸੌ ਚਾਲੀ ਗ੍ਰਾਮ ਅਫੀਮ ਅਤੇ ਪੰਜਾਹ ਕਿਲੋ ਜਿਹੜੇ ਪੱਪੀ ਫਲਾਵਰ ਡੋਡੇ ਜਿਹਨੂੰ ਕਹਿੰਦੇ ਆ, ਉਹ ਸਾਨੂੰ ਮਿਲੇ ਉੱਥੋਂ ਫਿਰ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਆਇਆ, ਕਿੱਥੇ ਕਿੱਥੇ ਸਪਲਾਈ ਕਰਦਾ ਸੀ, ਕਿੱਥੋਂ ਲੈ ਕੇ ਆਉਂਦਾ ਸੀਗਾ?
ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਅਸੀਂ ਇਹ ਜਿਹੜਾ ਹੈਗਾ, ਇਹ ਜ਼ਿਆਦਾਤਰ ਇਹ ਦ- ਇਹਦੇ ਦੱਸਣ ਮੁਤਾਬਕ ਇਹ ਝਾਰਖੰਡ ਅਤੇ ਬਿਹਾਰ ਤੋਂ ਲੈ ਕੇ ਆਉਂਦਾ। ਅਫੀਮ ਜਿਹੜੀ ਬਿਹਾਰ ਤੋਂ ਲੈ ਕੇ ਆਉਂਦਾ ਸੀਗਾ ਅਤੇ ਜਿਹੜਾ ਪੱਪੀ ਫਲਾਵਰ ਅਤੇ ਗਾਂਜਾ ਹੈਗਾ, ਜਿਹੜਾ ਗਾਂਜਾ ਵੀ ਇਹਦਾ ਬਿਹਾਰ ਤੋਂ ਆਉਂਦਾ ਅਤੇ ਭੁੱਕੀ ਹੈਗੀ ਜਿਹੜੀ ਇਹ ਰਾਜਸਥਾਨ ਅਤੇ ਝਾਰਖੰਡ ਤੋਂ ਲਿਆਂਦਾ ਹੈਗਾ।
ਤੇ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਹੋਰ ਵੀ ਕਈ ਲੋਕਾਂ ਦੇ ਨਾਮ ਆ ਸਕਦੇ ਆ ਸਾਹਮਣੇ?
ਬਿਲਕੁਲ, ਹੁਣ ਤੱਕ ਸਾਡੇ ਕੋਲ ਇਹਦੇ ਤਿੰਨ ਇਹਦੇ ਕੋ ਅਕਿਊਜ਼ਡਾਂ ਬਾਰੇ ਸਾਨੂੰ ਉਹਦਾ ਪਤਾ ਲੱਗ ਸਕਿਆ, ਜਿਨ੍ਹਾਂ ਦੀ ਇਨਵੈਸਟੀਗੇਸ਼ਨ ਜਾਰੀ ਆ, ਅਤੇ ਇੱਕ ਬੰਦਾ ਅਸੀਂ ਰਾਤ ਹੀ ਰਾਉਂਡ ਅਪ ਕੀਤਾ ਹੈ, ਤੇਜਿੰਦਰ ਸਿੰਘ ਉਰਫ ਅ, ਗੋਲੂ। ਉਹ ਅੱਜ ਉਹਦਾ ਅਸੀਂ ਪੇਸ਼ ਕਰ ਰਹੇ ਹਾਂ। ਪੁਲਿਸ ਰਿਮਾਂਡ ਹਾਸਲ ਕਰਕੇ ਉਹਦਾ ਫਿਰ ਅਸੀਂ ਅਗਲੀ ਕਾਰਵਾਈ ਲਵਾਂਗੇ।
ਸਰ, ਇਹ ਤੇ ਕੋਈ ਹੋਰ ਵੀ ਕੈਸ਼ ਮਿਲਿਆ?
ਇਹ 'ਤੇ ਸਾਨੂੰ ਅੱਠ ਲੱਖ ਰੁਪਇਆ ਦੀ ਲੋਕ ਜਿਹੜਾ ਹੈਗਾ ਸੀ ਉੱਥੋਂ ਮਿਲਿਆ ਸੀ ਇਹਦੇ ਘਰੋਂ, ਅਤੇ ਟੋਟਲ ਤੇਰ੍ਹਾਂ ਲੱਖ ਰੁਪਇਆ ਜਿਹੜਾ ਹੈਗਾ ਡਰੱਗ ਮਨੀ ਹੈ ਇਹਦੇ ਕੋਲ, ਅਤੇ ਚਾਰ ਜਿਹੜੀ ਲਗਜ਼ਰੀ ਗੱਡੀਆਂ ਨੇ ਇਹਦੇ ਕੋਲ, ਇੱਕ ਫੋਰਚੂਨਰ ਟੋਇਟਾ ਅਤੇ ਇੱਕ ਸੀਗੀ ਇਹਦੇ ਕੋਲ ਇਨੋਵਾ ਕ੍ਰਿਸਟਾ, ਇੱਕ ਕਰੂਜ਼ ਅਤੇ ਇੱਕ ਟਿਊਜ਼। ਇਹ ਜਿਹੜੀਆਂ ਚਾਰ ਗੱਡੀਆਂ ਅਸੀਂ ਇਹਦੀਆਂ ਕਾਬੂ ਕੀਤੀਆਂ।
ਬੀਤੇ ਦਿਨੀ ਹਲਕਾ ਸੁਲਤਾਨਪੁਰ ਲੋਧੀ ਤੋਂ ਆਜ਼ਾਦ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦੀ ਬਿਆਨਬਾਜ਼ੀ ਤੇ ਆਮ ਆਦਮੀ ਪਾਰਟੀ ਹਲਕਾ ਕਪੂਰਥਲਾ ਦੇ ਆਗੂਆਂ ਨੇ ਪਲਟਵਾਰ ਕੀਤਾ। ਰਾਣਾ ਇੰਦਰ ਪ੍ਰਤਾਪ ਵੱਲੋਂ ਆਪਣੀ ਰੈਲੀ ਦੌਰਾਨ ਦਾਅਵਾ ਕੀਤਾ ਗਿਆ ਸੀ ਕਿ ਉਹ ਵੱਡੀ ਪੱਧਰ ਤੇ ਸੁਲਤਾਨਪੁਰ ਲੋਧੀ ਹਲਕੇ ਦਾ ਵਿਕਾਸ ਕਰਵਾ ਰਹੇ ਹਨ ਤੇ ਇਸ ਲਈ ਉਹਨਾਂ ਨੇ ਫੰਡ ਲੈ ਕੇ ਆਂਦੇ ਹਨ। ਉਧਰ ਇਸ ਬਿਆਨਬਾਜ਼ੀ ਤੋਂ ਬਾਅਦ ਹਲਕਾ ਕਪੂਰਥਲਾ ਤੋਂ ਆਪ ਆਗੂਆਂ ਨੇ ਉਹਨਾਂ ਦੇ ਪਿਤਾ ਵਿਧਾਇਕ ਰਾਣਾ ਗੁਰਜੀਤ ਸਿੰਘ ਤੇ ਨਿਸ਼ਾਨਾ ਵਿੰਨ੍ਹਦੇ ਹੋਏ ਸਵਾਲ ਖੜਾ ਕੀਤਾ ਹੈ ਕਿ ਰਾਣਾ ਗੁਰਜੀਤ ਸਿੰਘ ਪਿਛਲੇ ਤੇਈ ਸਾਲਾਂ ਵਿੱਚ ਆਪਣੇ ਕੀਤੇ ਹੋਏ ਆਪਣੇ ਤੇ ਤੇਈ ਕੰਮ ਹੀ ਗਿਣਾ ਦੇਣ।
ਕਿ ਕੁਝ ਦਿਨ ਪਹਿਲਾਂ ਸਾਡੇ ਐਮਐਲਏ ਰਾਣਾ ਗੁਰਜੀਤ ਸਿੰਘ ਜੀ ਦੇ ਫਰਜ਼ੰਦ ਜਿਹੜੇ ਰਾਣਾ ਇੰਦਰ ਪ੍ਰਤਾਪ ਸਿੰਘ ਜੀ, ਉਹਨਾਂ ਨੇ ਇੱਕ ਸੁਲਤਾਨਪੁਰ ਰੈਲੀ ਕੀਤੀ। ਉੱਥੇ ਸੁਲਤਾਨਪੁਰ ਦੇ ਵਿਕਾਸ ਲਈ ਬਹੁਤ ਵ- ਵੱਡੇ ਦਾਅਵੇ ਕੀਤੇ ਕਿ ਮੈਂ ਦੋ ਸੌ ਵੀਹ ਕਰੋੜ ਰੁਪਈਆ ਸੈਂਟਰ ਕੋਲੋਂ ਲੈ ਕੇ ਆਇਆ, ਮੈਂ ਇੱਥੇ ਜਿਮ ਬਣਾ ਦਿਆਂਗਾ, ਮੈਂ ਸਾਰੇ ਸ਼ਹਿਰ ਦਾ ਸੀਵਰੇਜ ਪਵਾ ਦਿਆਂਗਾ। ਅੱਜ ਤੀਕਰ ਤਿੰਨਾਂ ਸਾਲਾਂ 'ਚ ਇੱਥੇ ਪਰਚਾ ਨਹੀਂ ਹੋਇਆ ਕੋਈ ਵੀ ਸੁਲਤਾਨਪੁਰ ਦੇ ਵਿੱਚ। ਇਹ ਸਾਰੀਆਂ ਗੱਲਾਂ ਉਹਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਹੋ- ਐ- ਇਸ ਟਾਈਮ ਇਹ ਰਾਣਾ ਗੁਰਜੀਤ ਸਿੰਘ ਦੀ ਨਹੀਂ ਜਾਂ ਕਾਂਗਰਸ ਦੀ ਸਰਕਾਰ ਨਹੀਂ, ਇਹ ਜਿਹੜੀ ਸਰਕਾਰ ਹੈ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਹੈ, ਜਿਹਦੇ ਵਿੱਚ ਕਿਸੇ ਨਾਲ ਕੋਈ ਨਜਾਇਜ਼ ਧੱਕਾ ਨਹੀਂ ਹੁੰਦਾ। ਇਸ ਕਰਕੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਕਿਸੇ ਦੇ ਕੋਈ ਨਜਾਇਜ਼ ਪਰਚਾ ਨਹੀਂ ਹੋਇਆ। ਇਹ ਰਵਾਇਤ ਪੁਰਾਣੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਦੀ ਸੀ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ 'ਚ ਇਹੋ ਜਿਹੀ ਕੋਈ ਰਵਾਇਤ ਨਹੀਂ। ਰਹੀ ਗੱਲ ਵਿਕਾਸ ਦੀ, ਵੀ ਉਹ ਕਹਿ ਰਹੇ ਕਿ ਪਹਿਲਾਂ ਸੀਵਰੇਜ ਨਹੀਂ ਉੱਥੇ ਪਿਆ, ਇਹ ਜਿਹੜੇ ਫੰਡ ਮੁੜ ਜਾਣੇ ਸੀ। ਉਹ ਭਲੇ ਲੋਕਾਂ, ਤੁਸੀਂ ਇਹ ਤਾਂ ਦੱਸੋ ਕਿ ਜਿਹੜੇ ਉਹ ਫੰਡ ਜਿਹੜੇ ਗੁਰੂ ਨਾ- ਨਾਨਕ ਮਹਾਰਾਜ ਦੀ ਦਾ ਜਿਹੜਾ ਗੁਰਪੁਰਬ ਸੀ, ਉਹ ਕਿਹੜੇ ਸਾਲ ਆਇਆ, ਉਦੋਂ ਸਰਕਾਰ ਕਿਹਦੀ ਸੀ? ਤੁਹਾਨੂੰ ਤਾਂ ਸਿਰਫ ਲੁੱਟਣ ਦੀ, ਕੁੱਟਣ ਦੀ ਆਦਤ ਸੀ ਵੀ ਜਿਹੜੇ ਵੀ ਪੈਸੇ ਆਏ ਸਾਡੀ ਜੇਬੀ 'ਚ ਪੈ ਜਾਣ, ਚਾਹੇ ਤੁਸੀਂ ਸੀ, ਚਾਹੇ ਚਾਹੇ ਤੁਹਾਡੇ ਆਕਾ ਸੀ, ਜਿਹੜੀ ਪਜਾਮੀ ਵਾਲੇ ਮਹਾਰਾਜ ਜਿਨ੍ਹਾਂ ਨੂੰ ਆਪਣੇ ਆਪ ਨੂੰ ਕਹਿੰਦੇ ਸੀ, ਉਹਨਾਂ ਨੇ ਗੁਰੂ ਸਾਹਿਬ ਦੀ ਜਿਹੜੀ ਸ਼ਤਾਬਦੀ ਮਨਾਉਣ ਲਈ, ਉਹਨਾਂ ਦੀ ਪੁਰਬ ਦੀ ਸ਼ਤਾਬਦੀ ਮਨਾਉਣ ਲਈ ਜਿਹੜੇ ਪੈਸੇ ਆਏ, ਉਹ ਇੱਕ ਪੈਸਾ ਨਹੀਂ ਲਾਇਆ ਸੁਲਤਾਨਪੁਰ ਦਾ। ਔਰ ਉਹਨਾਂ ਦਾ ਦੇਖੋ ਕੀ ਹਸ਼ਰ ਹੋਇਆ, ਅੱਜ ਦੀ ਡੇਟ 'ਚ ਉਹਨਾਂ ਨੂੰ ਕੋਈ ਪਛਾਣਦਾ ਨਹੀਂ। ਸੋ ਮੈਂ ਇਹਨਾਂ ਨੂੰ ਵੀ ਕਹਿਣਾ ਕਿ ਤੁਹਾਨੂੰ ਸੁਲਤਾਨਪੁਰ ਦੇ ਲੋਕਾਂ ਨੇ ਨਵਾਜਿਆ, ਤੁਹਾਨੂੰ ਐਮਐਲਏ ਬਣਾਇਆ, ਤੁਸੀਂ ਉੱਥੋਂ ਐਮਐਲਏ ਬਣੇ ਆ, ਤੁਸੀਂ ਉਹਦੇ ਵਿਕਾਸ ਦੀ ਗੱਲ ਕਰੋ। ਤੁਸੀਂ ਕਪੂਰਥਲੇ ਆਪਣੇ, ਤੁਸੀਂ ਤੁਹਾਡੇ ਫਾਦਰ ਸਾਹਿਬ ਨੇ ਰਾਣਾ ਗੁਰਜੀਤ ਸਿੰਘ ਜੀ ਨੇ ਕੀ ਵਿਕਾਸ ਕੀਤਾ? ਤੁਸੀਂ ਤੇਈ ਸਾਲ ਤਕਰੀਬਨ ਹੋ ਗਿਆ ਇੱਥੇ, ਤੇਈ ਸਾਲਾਂ ਦੇ ਵਿੱਚ ਤੁਸੀਂ ਮੈਨੂੰ ਤੇਈ ਕੰਮ ਗਿਣਾ ਦਿਓ ਕਿ ਤੁਸੀਂ ਇਹ ਸ਼ਹਿਰ ਦੇ ਵਿਕਾਸ ਲਈ ਕੀ ਕੀਤਾ। ਤੁਸੀਂ ਜਦੋਂ ਦੇ ਸ਼ਹਿਰ ਦੇ ਵਿੱਚ ਆਏ ਹੋ, ਤੁਸੀਂ ਸ਼ਹਿਰ ਦਾ ਵਿਨਾਸ਼ ਕੀਤਾ। ਤੇਈ ਨਹੀਂ, ਤੁਸੀਂ ਤੇਰਾਂ ਦਿਖਾ ਦਿਓ, ਤੇਰਾਂ ਨਹੀਂ, ਤੁਸੀਂ ਤਿੰਨ ਦਿਖਾ ਦਿਓ। ਮੈਂ ਤੁਹਾਨੂੰ ਇਹੋ ਜਿਹਾ ਪਿਆ ਕੰਮ ਜਗ੍ਹਾ ਦਿਖਾ ਦੂੰਗਾ ਜਿਹਦਾ ਤੁਸੀਂ ਜਿਹੜਾ ਇਸ ਸ਼ਹਿਰ ਦਾ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਉਹਦੀ ਇੱਕੋ ਐਗਜ਼ਾਮਪਲ, ਜਿੱਥੇ ਆਪਾਂ ਖੜੇ ਆ, ਇਹ ਆਫੀਸਰ ਕਲੋਨੀ ਆ। ਆਫੀਸਰ ਕਲੋਨੀ ਦੇ ਸਾਹਮਣੇ ਪਾਰਕ ਸੀ, ਸਕੂਲ ਆ, ਨਾਲ ਬੱਚੇ ਇੱਥੇ ਖੇਡਦੇ ਹੁੰਦੇ ਸੀ ਸਕੂਲ ਦੇ ਵੀ, ਉਹਦੇ ਵਿੱਚ ਆ ਤੁਸੀਂ ਕੂੜਾ ਡੰਪ ਕਰਨ ਵਾਲੀਆਂ ਜਗ੍ਹਾ ਬਣਾ ਦਿੱਤੀਆਂ। ਇਹ ਤੁਹਾਨੂੰ ਸਿਰਫ ਆਪਣੇ ਘਰ ਭਰਨ ਤੀਕਰ ਤੁਹਾਡਾ ਮਕਸਦ ਆ। ਕਿਸੇ ਤਰ੍ਹਾਂ ਦੀ ਕੋਈ ਇਸ ਪੰਜਾਬ ਦਾ, ਇਸ ਇਲਾਕੇ ਦਾ, ਜਿਨ੍ਹਾਂ ਨੇ ਤੁਹਾਨੂੰ ਇੰਨਾ, ਤੁਹਾਡੇ ਤੁਹਾਡੇ ਫਾਦਰ ਸਾਹਿਬ ਨੂੰ ਐਮਐਲਏ ਬਣਾਇਆ, ਤੁਹਾਡੀ ਮਾਤਾ ਨੂੰ ਐਮਐਲਏ ਬਣਾਇਆ, ਤੁਹਾਡੇ ਫਾਦਰ ਸਾਹਿਬ ਨੂੰ ਐਮਪੀ ਬਣਾਇਆ, ਤੁਹਾਨੂੰ ਐਮਐਲਏ ਬਣਾਇਆ, ਤੁਹਾਡੀ ਚਾਚੀ ਨੂੰ, ਤਾਈ ਨੂੰ ਐਮਐਲਏ ਬਣਾਇਆ, ਜਿਸ ਕਪੂਰਥਲੇ ਨੇ ਇੰਨਾ ਨਵਾਜਿਆ, ਤੁਸੀਂ ਉਹਦੇ ਲਈ ਇੱਕ ਰਤਾ ਰਤੀ ਭਰ ਵੀ ਕੰਮ ਨਹੀਂ ਕੀਤਾ। ਇਹ ਸ਼ਹਿਰ ਦੀ ਸਫਾਈ ਲਈ ਤਕਰੀਬਨ ਤਿੰਨ ਚਾਰ ਸਾਲ ਹੋ ਗਿਆ ਤੁਹਾਡੇ ਨਗਰ ਕੌਂਸਲ ਤੇ ਉਹਨੂੰ ਕਾਰਪੋਰੇਸ਼ਨ ਬਣਾ ਕੇ ਜਿਹੜਾ ਚਿੱਟਾ ਹਾਥੀ ਤੇ ਸ਼ਹਿਰ ਦੇ ਜਿਹੜਾ ਗਲ ਮਾੜੀ ਦਿੱਤਾ, ਉਹਦੇ ਵਿੱਚ ਬੰਦੇ ਰੱਖਣ ਲਈ ਜਿਹੜੀ ਚਾਰ ਸਾਲ ਦੀ ਜਿਹੜੀ ਪ੍ਰਕਿਰਿਆ, ਉਹਨੂੰ ਤੁਸੀਂ ਇੰਨਾ ਲਟਕਾ ਰਿਹਾ, ਜਿਸ ਕਰਕੇ ਸ਼ਹਿਰ ਦੀ ਸਫਾਈ ਦਾ ਇਹ ਹਾਲ ਆ। ਮੇਰਾ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਆ ਵੀ ਤੁਸੀਂ ਗੱਲ ਉਹ ਕਰੋ ਜਿਹਦੀ ਤੁਸੀਂ ਜਿਹਨੂੰ ਕਹਿੰਦੇ ਕੋਈ ਦਾਅਵਾ ਵੀ ਕਰ ਸਕਦੇ ਹੋ। ਇਹ ਫੋਕੀਆਂ ਫੜਾਂ ਮਾਰਨ ਨਾਲ ਕੁਛ ਨਹੀਂ ਬਣਨਾ। ਜਿਹੜਾ ਤੁਸੀਂ ਸਿਰਫ ਤੇ ਸਿਰਫ ਜਿਹੜਾ ਇਹਨੇ ਹੌਲੀਡੇ ਆਪ ਹੀ ਦੱਸਦੇ ਆ ਕਿ ਮੈਂ ਤਿੰਨ ਦਿਨ ਆਉਣਾ, ਤੁਸੀਂ ਇਹਨੂੰ ਹੌਲੀਡੇ ਹੋਮ ਨਾ ਸ- ਸਮਝੋ। ਤੁਹਾਨੂੰ ਲੋਕਾਂ ਨੇ ਇੱਥੋਂ ਦਿਆਂ ਨੇ ਜਿਹੜਾ ਆਪਣੇ ਸਮਝ ਕੇ ਤੁਹਾਨੂੰ ਇਹਨਾਂ ਮਾਣ ਸਨਮਾਨ ਦਿੱਤਾ ਸੀ, ਪਰ ਤੁਸੀਂ ਪਿਕਨਿਕ ਮਨਾਉਣ ਆਉਣੇ ਇੱਥੇ ਔਰ ਉੱਥੋਂ ਚਲੇ ਜਾਣੇ। ਉਹ ਛੱਡ ਕੇ ਕਪੂਰਥਲੇ ਵਿਕਾਸ ਦੀ ਗੱਲ ਕਰੋ। ਕਪੂਰਥਲੇ ਦੇ ਖਾਸ ਸੁਲਤਾਨਪੁਰ ਕੀ ਕਰਨਾ, ਇਹ ਕਪੂਰਥਲੇ ਵਿਕਾਸ ਲਈ ਜਿਹੜੀ ਤੁਸੀਂ ਲੱਤਾਂ ਅੜਾਉਣੇ ਹੋ, ਉਹਨਾਂ ਤੋਂ ਬਾਜ਼ ਆਓ।
ਬੜਮਾਜਰਾ ਪੀਜੀ ਦੇ ਵਿੱਚ ਰਹਿਣ ਵਾਲੀ ਨਿਵਾਸੀ, ਜਿਸ ਦਾ ਇਹ ਕਹਿਣਾ ਹੈ ਕਿ ਮੇਰੇ ਐਕਸੀਡੈਂਟ ਤੋਂ ਬਾਅਦ ਮੈਂ ਆਪਣੇ ਪਤੀ ਦੇ ਨਾਲ ਆਪਣੇ ਸਹੁਰੇ ਘਰ ਗਈ ਸੀ ਤੇ ਉਸ ਦੇ ਪਿੱਛੇ ਮੇਰੇ ਪੀਜੀ ਮਾਲਕ ਅਤੇ ਉਸ ਦੇ ਕੇਅਰ ਟੇਕਰ ਵੱਲੋਂ ਮੇਰੇ ਕਮਰੇ ਦੇ ਵਿੱਚ ਮੇਰਾ ਪਿਆ ਸੋਨਾ ਅਤੇ ਹੋਰ ਵੀ ਕਈ ਕਾਗਜ਼ਾਤ ਅਤੇ ਕੁਝ ਸਮਾਨ ਪੀਜੀ ਕੇਅਰ ਟੇਕਰ ਵੱਲੋਂ ਚੋਰੀ ਕੀਤਾ ਗਿਆ ਅਤੇ ਜਦੋਂ ਕੰਪਲੇਂਟ ਦਿੱਤੀ ਗਈ ਬਲੌਂਗੀ ਥਾਣੇ ਦੇ ਵਿੱਚ ਤਾਂ ਉਸ ਤੋਂ ਬਾਅਦ ਉਸ ਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਤੇ ਉਹ ਦਰ-ਦਰ ਦੀਆਂ ਠੋਕਰਾਂ ਖਾ ਰਹੀ ਹੈ ਤੇ ਉਸ ਦੀ ਪੁਲਿਸ ਕੋਈ ਵੀ ਸੁਣਵਾਈ ਨਹੀਂ ਕਰ ਰਹੀ।
ਹੈਲੋ ਸਰ।
क्या नाम है आपका?
ਸਰ, ਮੇਰਾ ਨਾਮ ਹਰਦੀਪ ਕੌਰ ਹੈ।
क्या मैटर क्या है, बताइए।
ਸਰ, ਮੈਂ ਦੋ ਸਾਲ ਤੋਂ, ਮਤਲਬ ਡੇਢ ਸਾਲ ਹੋ ਚੁੱਕਿਆ ਸੀ ਸਾਨੂੰ ਪੀਜੀ 'ਚ ਰਹਿੰਦੇ ਸੀਗੇ ਤੇ ਇਹਨਾਂ ਨੇ ਮੇਰਾ ਸਮਾਨ ਚੱਕਿਆ। ਮੈਂ ਥੋੜੇ ਦਿਨ ਲਈ ਆਪਣੇ ਘਰੇ ਗਈ ਹੋਈ ਸੀਗੀ ਤੇ ਪਿੱਛੋਂ ਤੋਂ ਇਹਨਾਂ ਨੇ, ਓਨਰ ਨੇ ਤੇ ਜਸਕਿਰਤ ਕੇਅਰ ਟੇਕਰ ਹੈ, ਜਿਸ ਨੇ ਮੇਰਾ ਰੂਮ ਬਿਨਾਂ ਦੱਸੇ ਮੈਨੂੰ ਖਾਲੀ ਕਰ ਦਿੱਤਾ ਗਿਆ ਹੈ। ਤੇ ਅੱਜ ਜਦੋਂ ਮੈਂ ਉਹਨਾਂ ਤੋਂ ਸਮਾਨ ਮੰਗਦੀ ਹਾਂ ਤੇ ਇਹ ਮੈਨੂੰ ਮੇਰਾ ਕੋਈ ਸਮਾਨ ਨਹੀਂ ਦੇ ਰਹੇ। ਮੇਰੇ ਉੱਤੇ ਮੇਰੇ ਡਾਕੂਮੈਂਟ, ਮੇਰੇ ਗਹਿਣੇ, ਮੇਰੀ ਕੈਸ਼ ਔਰ ਮੇਰੇ ਬੈਂਕ ਦੇ ਪ੍ਰੂਫ ਵੀ ਸੀਗੇ ਤੇ A to A to Z ਮੇਰਾ ਘਰ ਦਾ ਸਮਾਨ ਸੀਗਾ, ਜਿਹਦੇ ਵਿੱਚ ਜਸਕਿਰਤ ਦਾ ਹੱਥ ਹੈ ਤੇ ਕੁਲਵੀਰ ਕੁਲਵੀਰ ਬੈਦਵਾਨ, ਉਹ ਕਹਿੰਦਾ ਜਿੱਥੇ ਜਾਣਾ ਜਾਓ। ਤੇ ਅੱਜ ਮੈਨੂੰ ਚਾਰ ਮਹੀਨੇ ਹੋ ਗਏ ਆ ਥਾਣੇ, ਬਲੌਂਗੀ ਥਾਣੇ 'ਚ ਕੰਪਲੇਂਟ ਦਿੱਤੀ ਨੂੰ, ਨਾ ਤਾਂ ਪੁਲਿਸ ਵਾਲੇ ਕੁਛ ਕਰਦੇ ਆ, ਨਾ ਐਸਐਚਓ। ਇਹਨਾਂ ਨੇ ਸਰ ਮਿਲ ਕੇ ਸਾਰਿਆਂ ਨੇ ਪੈਸੇ ਖਾਦੇ ਹੋਏ ਆ। ਤੇ ਅੱਜ ਜੋ ਕਿ ਮੈਂ ਕੋਰਟ ਦੇ ਥਰੂ ਵੀ ਜਾਊਂਗੀ, ਜੇ ਮੇਰਾ ਨਾ ਮਸਲਾ ਹੱਲ ਹੋਇਆ ਤਾਂ ਮੈਂ ਧਰਨੇ ਤੇ ਵੀ ਬੈਠੂੰਗੀ। ਤੇ ਮੈਨੂੰ ਮੈਨੂੰ ਸਰ ਆਪਣਾ ਹੱਕ ਚਾਹੀਦਾ ਹੈ। ਮੈਂ ਕਿਸੇ ਤੋਂ ਮੰਗ ਕੇ ਨਹੀਂ ਲਿਆ ਹੋਇਆ ਸੀ ਸਮਾਨ, ਮੇਰੀ ਹੱਕ ਦੀ ਕਮਾਈ ਸੀਗੀ। ਮੈਂ ਕੱਲਾ ਕੱਲਾ ਕਿਵੇਂ ਸਮਾਨ ਜੋੜਿਆ, ਉਹ ਮੈਨੂੰ ਪਤਾ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।